ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਕੋ ਲੈ ਸਕਦਾ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਕੋ ਅੰਦਰ ਕੈਲੀ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਜਾਦਵ ਜੀ ਔਰ ਡੀਆਈਜੀ ਸਰਦਾਰ ਅਰਚਨ ਸਿੰਘ ਪੁਲਰ ਜੀ ਪਟਿਆਲਾ ਰੇਂਜ ਵੱਲੋਂ ਇੱਕ ਮੋਹਮ ਚਾਲੂ ਕੀਤੀ ਗਈ ਹੈ ਜਿਸ ਦਾ ਨਾਮ ਹੈ ਨਿਸ਼ਚੈ ਸੋ ਇਸ ਮੋਹਮ ਨੂੰ ਆਪਾਂ ਸਾਰੇ ਜਾਣੇ ਸਹਿਯੋਗ ਦਿਈਏ ਤੁਹਾਨੂੰ ਜਿੱਥੇ ਵੀ ਕੋਈ ਨਸ਼ਾ ਵੇਚਦਾ ਜਾਂ ਨਸ਼ਾ ਖਰੀਦਦਾ ਕਿਉਂਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਚੁੱਕਿਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਇਹਦਾ ਪ੍ਰਭਾਵ ਪੈ ਰਿਹਾ ਇਹਨੂੰ ਬਚਾਉਣ ਲਈ ਆਪਣੀ ਨਵੀਂ ਜਨਰੇਸ਼ਨ ਨੂੰ ਨਸ਼ਿਆਂ ਤੋਂ ਬਚਾਉਣ ਲਈ ਇਸ ਮੋਹਮ ਦੇ ਆਪਾਂ ਵੱਧ ਤੋਂ ਵੱਧ ਸਾਥ ਦਿਈਏ ਔਰ ਪੰਜਾਬ ਸਰਕਾਰ ਦਾ ਔਰ ਡੀਜੀਪੀ ਸਾਹਿਬ ਦਾ ਬਹੁਤ ਬਹੁਤ ਥੈਂਕਸ ਤੁਸੀਂ ਇਹ ਮੋਹਮ ਨੂੰ ਸ਼ੁਰੂ ਕੀਤਾ ਹਾਂ ਜੀ ਸਾਡੀ ਇਹ ਬਸ ਸਾਰਿਆਂ ਨੂੰ ਬੇਨਤੀ ਆ ਕਿ ਜੇ ਤੁਹਾਨੂੰ ਕਿਤੇ ਲੱਗਦਾ ਤੇ ਤੁਸੀਂ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਉਹ ਤੁਸੀਂ ਇਨਫਾਰਮ ਕਰੋ ਜੋ ਕੇਸ ਤੇ ਜਲਦੀ ਤੋਂ ਜਲਦੀ ਐਕਸ਼ਨ ਹੋ ਸਕੇ ਔਰ ਜਿਹੜਾ ਇਹ ਨਸ਼ਾ ਛੇਵੇਂ ਤਰ੍ਹਾਂ ਪਗਦਾ ਉਹਨੂੰ ਕੰਟਰੋਲ ਕੀਤਾ ਜਾਵੇ ਔਰ ਮੈਂ ਅੱਜ ਦੀ ਜਨਰੇਸ਼ਨ ਨੂੰ ਵੀ ਕਹੂੰਗੀ ਕਿ ਪਲੀਜ਼ ਇਹ ਜ਼ਿੰਦਗੀ ਇਹ ਜੀਵਨ ਬੜੀ ਮੁਸ਼ਕਲ ਨਾਲ ਮਿਲਦਾ ਇਹਨੂੰ ਨਸ਼ਿਆਂ ਦੇ ਵਿੱਚ ਨਾ ਖਰਾਬ ਕਰੋ ਕੁਝ ਬਣ ਕੇ ਮਾਪਾ-ਬਪ ਦਾ ਨਾਮ ਰੌਸ਼ਨ ਕਰੋ। ਥੈਂਕ ਯੂ ਵੈਰੀ ਮਚ।